ਭਗਵਾਨ ਜੀ ਦਾ ਖਾਲਸਾ ਭਗਵਾਨ ਜੀ ਕੇ ਫਤਿਹ ਮੈਂ ਗ੍ਰੰਥੀ ਸਿੰਘਾ ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈਗਾ ਮੈਂ ਪਿੰਡ ਸੁਨੂਏ ਦੇ ਰਹਿਣ ਵਾਲਾ ਹਾਂ ਤੇ ਮੇਰਾ ਵਿਆਹ ਮੇਰੀ ਮੈਰਿਜ 2009 ਦੇ ਵਿੱਚ ਹੋਈ ਸੀ ਮੇਰੀ ਜ਼ਿੰਦਗੀ ਬਹੁਤ ਵਧੀਆ ਲੰਘ ਰਹੀ ਸੀਗੀ ਮੈਂ ਆਪਣਾ ਪਾਠ ਕਰਕੇ ਉਹਦੇ ਬੱਚੇ ਚੰਗੀ ਤਰੀਕੇ ਨਾਲ ਪਾਲ ਲਿਆ ਸੀਗਾ ਉਦੋਂ ਮੈਂ ਗਰੰਥੀ ਸਿੰਘ ਸੀਗਾ ਜੀ ਮੇਰਾ ਕੰਮਕਾਰ ਬਹੁਤ ਉਹਦੇ ਚੱਲ ਰਿਹਾ ਸੀਗਾ ਜੀ ਬਹੁਤ ਵਧੀਆ ਕਿਉਂਕਿ ਮੈਨੇ 12 ਮਹੀਨੇ ਤੀ ਦਾ ਨਾਮ ਮੇਰੇ ਮਨ ਲੋਕ ਪ੍ਰੋਗਰਾਮ ਚੰਗੇ ਚੱਲਦੇ ਸੀਗੇ ਤੇ ਮੈਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਂਦੀ ਸੀਗੀ ਅਕਾਲ ਪੁਰਖ ਦੀ ਕਿਰਪਾ ਨਾਲ ਬਹੁਤ ਬੁੱਸੇ ਜੀ ਬਰਨਾਲੇ ਤੋਂ ਅਸੀਂ ਆਮ ਪ੍ਰੇ ਨੂੰ ਆ ਰਹੇ ਸੀਗੇ ਬਰਨਾਲੇ ਕੋਲੇ ਪਿੰਡ ਹੈਗਾ ਫਰਮਾਈ ਉੱਥੇ ਮੇਰੇ ਸਾਡੂ ਦਾ ਭੋਲ ਸੀਗਾ ਤੇ ਗੰਡੀ ਅਚਾਨਕ ਪਿੱਛੋਂ ਲੈ ਕੇ ਮੈਨੂੰ ਮੇਰੇ ਕੋਲ ਸਿੰਪਲ ਅਮਰੂਤੀ ਗੱਡੀ ਸੀਗੀ 2022 ਦੇ 9ਵੇਂ ਮਹੀਨੇ ਦੀ 4 ਤਰੀਕ ਨੂੰ ਐਕਸੀਡੈਂਟ ਹੋਇਆ ਉਹ ਐਕਸੀਡੈਂਟ ਦੇ ਵਿੱਚ ਮੇਰੀ ਮਾਤਾ ਜੀ ਦੀ ਮੌਕੇ ਤੇ ਮੌਤ ਹੋ ਗਈ ਤੇਜ ਸਿੰਘਣੀ ਦੇ ਬਹੁਤ ਭਿਆਨਕ ਸੱਟਾਂ ਵੱਜੀਆਂ ਜੀਦਾ ਕਰਕੇ ਕਿ ਮੇਰੇ ਵਾਸਤੇ ਮੇਰੇ ਕੋਲੇ ਲਾਜ ਵਾਸਤੇ ਕੋਈ ਪੈਸਾ ਨਹੀਂ ਸੀ ਤੇ ਖਾਲਸਾ ਨੇ ਸਹਾਇਤਾ ਕੀਤੀ ਬਾਕੀ ਉਹ ਸੰਸਥਾਵਾਂ ਨੇ ਮੇਰੀ ਦਸਯਤਾ ਕੀਤੀ ਹੈ ਤੋਂ ਡਾਕਟਰਾਂ ਨੇ ਕਿਹਾ ਹੈਗਾ ਵੀ ਹਾਲੇ ਲਗਭਗ 1 ਸਾਲ ਲੱਗ ਜਾਊ ਇਹਨਾਂ ਨੂੰ ਮੰਨ ਲਓ ਤੁਰਨ ਫਿਰਨ ਤੇ ਜ਼ਿਆਦਾ ਠੀਕ ਹੋਣ ਤੇ ਤੇ ਚੰਗੀ ਤਰ੍ਹਾਂ ਕੇਅਰ ਕਰਨੀ ਹੈ